ਮਾਂ ਨੂੰ ਸੱਚੇ ਦਿਲੋਂ ਪਿਆਰ ਕਰਨ ਵਾਲੇ ਭੈਣ ਭਰਾ ਜ਼ਰੂਰ ਇਸ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਤੁਹਾਨੂੰ ਦਿਖਾਉਂਦੇ ਹਾਂ ਜੀ, ਦੇਖੋ ਵੀ ਮਾਂ ਆਪਣੇ ਬੱਚਿਆਂ ਲਈ ਆਪਣੀ ਜਾਨ ਨੂੰ ਕਿੱਥੋਂ ਤੱਕ ਜੋਖਮ 'ਚ ਵੀ ਪਾਉਂਦੀ ਆ ਅਤੇ ਮਿਹਨਤ ਕਿੰਨਾ ਕਰਦੀ ਆ, ਅਤੇ ਬੱਚੇ ਹਲੇ ਇਸ ਦੁਨੀਆ 'ਤੇ ਵੀ ਨਹੀਂ ਆਏ। ਆਲ੍ਹਣਾ ਬਣਾਇਆ, ਇੱਕ ਦਿਨ ਦੇ ਵਿੱਚ ਵਿੱਚ ਆਲ੍ਹਣਾ ਬਣਾਇਆ, ਅਸੀਂ ਦੇਖਦੇ ਰਹੇ। ਇਹ ਮਤਲਬ ਇਹ ਲਿਆ ਲਿਆ ਕੇ ਦੇਖੋ, ਨਿੱਕੇ ਨਿੱਕੀਆਂ ਵਿੱਚ ਤਾਰਾਂ ਦੇ ਟੋਟੇ ਵੀ ਨੇ, ਵਿੱਚ ਆਹ ਘਾਹ ਫੂਸ ਜਿਹਾ ਹੈ। ਇਹ ਇੱਕ ਦਿਨ ਦੇ ਵਿੱਚ ਵਿੱਚ ਅਸੀਂ ਦੇਖਦੇ ਰਹੇ ਹਾਂ, ਇਹ ਬਣਾਤਾ ਸੀ ਆਲ੍ਹਣਾ ਇਹਨਾਂ ਨੇ, ਦੋ ਜਾਣੇ, ਇਹ ਜੋੜਾ ਸੀਗਾ ਅਤੇ ਨਰ ਅਤੇ ਮਾਦਾ। ਅਤੇ ਫਿਰ ਉਸ ਤੋਂ ਬਾਅਦ ਇਹ 'ਚ ਆਂਡੇ ਦਿੱਤੇ ਨੇ ਚਿੜੀ ਨੇ, ਅਤੇ ਹੁਣ ਇਹ ਉੱਡਦੀ ਨਹੀਂ ਗੀ ਇੱਥੋਂ। ਦੇਖੋ, ਉਹ ਮਾਣਕ ਦਾ ਗਾਣਾ ਨਹੀਂ ਸੀ, ਮਾਂ ਹੁੰਦੀ ਹੈ ਮਾਂ ਦੁਨੀਆ ਵਾਲਿਓ, ਵਾਕਿਆ ਹੀ ਯਾਰ। ਅਤੇ ਇਹਦੇ ਕੋਲੇ ਵੀ ਫਿਰਦੇ ਰਹਿੰਦੇ ਹਾਂ ਅਸੀਂ, ਇਹ ਫੇਰ ਵੀ ਨਹੀਂ ਉੱਡਦੀ ਹੈਗੀ। ਅਤੇ ਨਹੀਂ ਆਪਾਂ ਦੇਖਦੇ ਹਾਂ ਵੀ ਜੇ ਚਿੜੀਆਂ ਦੇ ਆਪਾਂ ਕੋਲੇ ਜਾਂਦੇ ਹਾਂ ਤਾਂ ਇਹ ਡਰਦੀਆਂ ਉੱਡ ਜਾਂਦੀਆਂ ਨੇ ਉੱਦਾਂ। ਅਤੇ ਪਰ ਆਹ ਦੇਖੋ ਵੀ ਇਹ ਇੱਥੇ ਹੀ ਬੈਠੀ ਰਹਿੰਦੀ ਹੈ ਹੁਣ ਆਂਡਿਆਂ 'ਤੇ ਹੀ। ਕੀ ਕਹਿਣਾ, ਕਦੇ ਇਹ ਉੱਡ ਕੇ ਕੋਈ ਆਪਦਾ ਜਾਂਦੀ ਆ ਚੋਗਾ ਚੁਗਣ, ਨਹੀਂ ਜਦੋਂ ਵੀ ਦੇਖੀਦਾ ਇਹਨੂੰ ਇਹ ਐਂ ਬੈਠੀ ਹੁੰਦੀ ਆ। ਦੇਖੋ ਕਿੰਨਾ ਪਿਆਰ ਆਪਣੇ ਬੱਚਿਆਂ ਲਈ ਅਤੇ ਕਿੰਨਾ ਸੋਹਣਾ ਆਲ੍ਹਣਾ ਯਾਰ ਇਹਨੇ ਬਣਾਇਆ। ਦੇਖੋ ਫਿਰ ਸੇਫ, ਮਤਲਬ ਇਹਨੇ ਦੇਖ ਕੇ ਵੀ ਇੱਥੇ ਕੋਈ ਖਤਰਾ ਨਹੀਂ ਕਿਸੇ ਕੋਈ ਬਿੱਲੀ ਦਾ, ਕਿਸੇ ਹੋਰ ਚੀਜ਼ ਦਾ। ਕਿਆ ਬਾਤ ਆ ਯਾਰ, ਮਾਂ ਮਾਂ ਹੀ ਹੁੰਦੀ ਆ ਭਰਾਵੋ। ਕਰ ਦਿਓ ਸ਼ੇਅਰ ਫਿਰ ਲਾਈਕ।